ਦੀਆਂ ਗੱਲਾਂ ਹੋਣਗੀਆਂ। ਇੱਕ ਪਾਸੇ ਗੱਗੀ ਹੈ, ਇਹਦਾ ਚੱਕ ਦੇਸ ਰਾਜ ਪਿੰਡ ਹੈ, ਔਰ ਦੂਜੇ ਪਾਸੇ ਹਰਮਨ ਬੁਲਟ ਹੈ ਫੜਿਆ ਹੋਇਆ। ਇੱਕ ਖਿਡਾਰੀ ਆਇਆ ਜਿਹੜਾ ਪਿਛਲੇ ਸਾਲ ਦਾ ਇਸੇ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ, ਮੇਰੇ ਪੰਜਾਬੀ ਵੀਰੋ, ਬੈਸਟ ਰੇਡਰ ਰਿਹਾ। ਪਿਛਲੇ 2 ਸਾਲ ਇਸ ਨੌਜਵਾਨ ਨੇ ਕਮਾਲ ਦੀ ਖੇਡ ਵਿਖਾਈ ਹੈ ਤੇ ਜਿਹੜਾ ਸੀਜ਼ਨ ਇਹ ਮੁੰਡਾ ਇਸ ਸਾਲ ਕੈਨੇਡਾ ਦੇ ਵਿੱਚ ਖੇਡ ਆਇਆ ਹੈ ਤੇ ਮੇਰੇ ਵੀਰੋ, ਉਹ ਲੋਕ ਬੁੱਲ੍ਹਾਂ ਤੇ ਚਰਚਾ ਹੋਈ ਹੈ। ਜਿਹੜੇ ਜਿਹੜੇ ਖੀਰਾਂ ਵਾਲੀਏ ਹਰਮਨ ਬੁਲਟ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਬਾਰੇ ਫਿਰ ਕੀ ਖਿਆਲ ਆ? ਸਰਦਾਰ ਤਰਸੇਮ ਸਿੰਘ ਜੀ ਭੰਡਾਲ ਸਾਹਿਬ ਬੈਠੇ ਐ, ਇਹਦੇ ਦਾਦਾ ਜੀ ਬਹੁਤ ਸਤਿਕਾਰ ਕਰਦੇ ਆ। ਸਰਦਾਰ ਤਰਸੇਮ ਸਿੰਘ ਜੀ, ਤੁਸੀਂ ਵੀ ਦੋ ਕਦਮ ਚੱਲ ਕੇ ਆਇਓ। ਦਾਦਾ ਕਹਿੰਦੇ ਪੋਤੇ ਨਾਲ ਪੁੱਜਦਾ ਹੈ, ਭਜੀ ਭਲਵਾਨ ਜੀਤੀ ਕੂਨਰ ਦੇ ਨਾਲ ਪੁੱਜਦਾ ਰਿਹਾ। ਆਹ ਕਹਿੰਦੇ ਹਰਮਨ ਬੁਲਟ ਦਾ ਦਾਦਾ ਇਹ ਤਰਸੇਮ ਸਿੰਘ ਭੰਡਾਲ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਸੋ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡਾ ਮੈਚ। ਮੈਂ ਮਾਈਕ ਜਿਹੜਾ ਆਲਮਗੀਰ ਜੀ ਦੇ
ਜਿਤਾਉਣਾ, ਉਹ ਕੱਲਾ ਖੇਡਣਾ ਨਹੀਂ, ਕਹਿੰਦੇ ਜ਼ਿਲ੍ਹਾ ਜਿਤਾਉਣਾ ਐ। ਕਹਿੰਦੇ 2 ਸਾਲਾਂ ਦਾ, ਇਹ ਦੋ ਚੈਂਪੀਅਨਸ਼ਿਪਾਂ ਦਾ ਇਹ ਬੈਸਟ ਰੇਡਰ ਹੈ। ਕਾਲਾ ਕਹਿੰਦਾ ਜੀ ਅੱਜ ਚੈਂਪੀਅਨ ਬਣ ਗਿਆ, ਅੱਜ ਜਿੱਤ ਗਿਆ। ਉਹ ਮੁੰਡੇ ਨੂੰ ਦੁੱਗ ਦੁੱਗ ਤੇ ਬਹਾਉਣਾ, ਉਹ ਮੁੰਡੇ ਨੂੰ ਦੁੱਗ ਦੁੱਗ ਤੇ ਬਹਾਉਣਾ, ਉਹ ਵੱਡੇ ਬਾਈ ਮੁੰਡਾ।
ਹੁਣ ਇੰਨੇ ਹਜ਼ਾਰ ਹੋ ਗਏ। ਅੱਜ ਵੇਖਦੇ ਆ ਵੀ ਕਿੰਨੇ ਕੁ ਹਜ਼ਾਰਾਂ ਤੱਕ ਗੱਲ ਪੁੱਜਦੀ ਹੈ ਕਿ ਲੱਖਾਂ ਤੱਕ ਗੱਲ ਪੁੱਜਦੀ ਹੈ। ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ। ਆਓ ਸਾਹਮਣੇ ਹਰਮਨ ਬੁਲਟ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਐਲਾਨ ਹੋ ਗਿਆ, ਜੇ ਅੱਜ ਵੀ ਬੈਸਟ ਬਣ ਗਿਆ ਤੇ ਮੇਰੇ ਵੀਰੋ ਸਮੇਂ ਦੀਆਂ ਗੱਲਾਂ ਹੋਣਗੀਆਂ। ਇੱਕ ਪਾਸੇ ਗੱਗੀ ਹੈ, ਇਹਦਾ ਚੱਕ ਦੇਸ ਰਾਜ ਪਿੰਡ ਹੈ, ਔਰ ਦੂਜੇ ਪਾਸੇ ਹਰਮਨ ਬੁਲਟ ਹੈ ਫੜਿਆ ਹੋਇਆ। ਮੇਰੇ ਵੀਰੋ, ਗੁੱਟ ਗੁੱਟ ਤੋਂ ਮੁੰਡੇ ਨੇ ਲਗਾ ਬੜੇ ਸੋਹਣੇ ਲਾਏ ਨੇ। ਵਾਹ ਗੱਗੀ ਆਇਆ ਗੱਗੀ ਮੇਰੇ ਮਿੱਤਰੋ, ਚੱਕ ਦੇਸ ਰਾਜ ਵਾਲੇ ਮਿੱਠੂ ਦਾ ਸਿਖਾਂਦਰੂ ਹੈ, ਔਰ ਦੂਜੇ ਪਾਸੇ ਹਰਮਨ ਬੁਲਟ ਹੈ। ਹਰਮਨ ਬੁਲਟ, ਹਰਮਨ ਨੰਬਰ ਤੇ ਲੈ ਗਿਆ, ਪਰ ਜਿਨ੍ਹਾਂ ਜਿਨ੍ਹਾਂ ਨੂੰ ਗੱਗੀ ਦੀ ਫੜਾਈ ਵਧੀਆ ਲੱਗੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।